ਦੇਖੋ ਜੀ, ਤੁਸੀਂ ਬੂਥ ਸੰਮੇਲਨ ਦੇਖ ਹੀ ਲਿਆ। ਜੋ ਮੋਦੀ ਜੀ ਨੇ ਨਾਅਰਾ ਦਿੱਤਾ ਹੈ, ਉਹ ਅਸੀਂ ਉਮੀਦ ਹੈ ਪੂਰੀ ਕਿ ਅਸੀਂ ਉਹ ਚਾਰ ਸੌ ਦੇ ਨਾਅਰੇ ਨੂੰ ਵੀ ਪਾਰ ਕਰਾਂਗੇ।
ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਲੋਕ ਸਭਾ ਦੀ ਤੁਹਾਡੀਆਂ?
ਸਾਡੀ ਤਿਆਰੀ ਜਿਹੜੀ ਹੈ ਬਿਲਕੁਲ ਬੂਥ ਸੰਮੇਲਨ ਸੀ ਅੱਜ। ਸਾਰੇ ਤਕਰੀਬਨ ਸਾਡੇ ਜਲੰਧਰ ਸੈਂਟਰ ਹਲਕੇ ਦੇ ਬੂਥ ਜਿਹੜੇ ਹੈਗੇ ਉਹ ਬਣੇ ਹੋਏ ਆ ਔਰ ਉਹਨਾਂ ਬੂਥਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ। ਸਾਡੇ ਵਰਕਰ ਜਿਹੜੇ ਹੈਗੇ ਉਹ ਘਰ ਘਰ ਅਪਰੋਚ ਕਰਨ ਲਈ ਨਿਕਲ ਚੁੱਕੇ ਹੋਏ ਆ। ਇਲੈਕਸ਼ਨ ਕਦੋਂ ਅਨਾਉਂਸ ਹੋਵੇ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਹੁਣ ਵੀ ਕਈ ਬੁਲਾਰਿਆਂ ਨੇ ਇਸ ਗੱਲ ਨੂੰ ਸਵੀਕਾਰ ਕੀਤਾ ਕਿ ਪਿੰਡਾਂ ਦੇ ਵਿੱਚ ਅਸੀਂ ਇੰਨੇ ਅਜੇ ਹੈ ਮਤਲਬ ਵੀ ਕਾਮਯਾਬ ਨਹੀਂ ਹੋਏ ਜਿੰਨੇ ਸ਼ਹਿਰਾਂ ਦੇ ਵਿੱਚ ਮਜ਼ਬੂਤੀ ਹੋ ਰਹੀ ਹੈ, ਲੇਕਿਨ ਕਈ ਕਹਿ ਰਹੇ ਕਿ ਅਸੀਂ ਪਿੰਡਾਂ 'ਚ ਕਾਫੀ ਮਜ਼ਬੂਤ ਹੋ ਰਹੇ। ਕੀ ਕਹਿਣਾ ਚਾਹੋਗੇ?
ਨਹੀਂ, ਪਿੰਡਾਂ ਵੱਲ ਅਸੀਂ ਜਿਹੜੀ ਆਪਣੀ ਵਹੀਰ ਘੱਤੀ ਹੋਈ ਹੈ, ਪਿੰਡਾਂ ਵੱਲ ਜਾ ਰਹੇ ਹਾਂ, ਪਿੰਡਾਂ ਦੇ ਲੋਕਾਂ ਨੂੰ ਸੰਪਰਕ ਕਰ ਰਹੇ ਹਾਂ ਔਰ ਜੋ ਇੱਕ ਭਰਮ ਭੁਲੇਖੇ ਪਾਏ ਜਾ ਰਹੇ ਆ ਕਿ ਅਸੀਂ ਪਿੰਡਾਂ ਦੇ ਲੋਕਾਂ ਲਈ, ਖਾਸ ਤੌਰ ਤੇ ਕਿਸਾਨੀ ਲਈ ਮੋਦੀ ਜੀ ਨੇ ਕੁਝ ਨਹੀਂ ਕੀਤਾ, ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਜਿਹਨੇ ਮੇਰੇ ਨਾਲ ਬਹਿਸ ਕਰਨੀ ਆ ਕੇ ਕਰ ਲੇ। ਸਵਾਮੀਨਾਥਨ ਕਮਿਸ਼ਨ ਦੀਆਂ ਦਸ ਮੰਗਾਂ ਜਿਹੜੀਆਂ ਹੈਗੀਆਂ ਉਹ ਪਹਿਲਾਂ ਹੀ ਮੋਦੀ ਸਾਹਿਬ ਲਾਗੂ ਕਰ ਚੁੱਕੇ ਆ।
ਵਰਕਰਾਂ ਨੂੰ ਕੀ ਅਪੀਲ ਹੈ ਇਸ ਟਾਈਮ?
ਵਰਕਰਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਪੂਰੀ ਤਨਦੇਹੀ ਨਾਲ ਤਗੜੇ ਹੋ ਕੇ ਕੰਮ ਕਰਨਾ ਹੈ ਔਰ ਆਪਣੇ ਇਸ ਦੇਸ਼ ਨੂੰ ਦੁਨੀਆ ਦੀ ਜਿਹੜੀ ਹੈ ਤੀਸਰੀ ਵੱਡੀ ਅਰਥ ਵਿਵਸਥਾ ਵਾਲਾ ਦੇਸ਼ ਬਣਾਉਣਾ ਆ, ਇੱਕ ਤਰੱਕੀ ਯਾਫਤਾ ਜਿਹੜਾ ਮੁਲਕ ਹੈ ਉਹ ਬਣਾਉਣਾ ਹੈ।